ਦੋਸਤੋ, ਬਹੁਤ ਸਾਰੇ ਲੋਕ ਨਾ ਗੁੱਸਾ ਬਹੁਤ ਕਰਦੇ ਆ। ਕਈ ਲੋਕਾਂ ਨੂੰ ਬਹੁਤ ਸਾਰਾ ਗੁੱਸਾ ਆ ਜਾਂਦਾ, ਕ੍ਰੋਧ ਆ ਜਾਂਦਾ, ਹਾਈ ਟੈਂਪਰ ਉਹਨਾਂ ਦਾ ਹੋ ਜਾਂਦਾ। ਉਸ ਗੁੱਸੇ ਕਰਕੇ ਉਹ ਆਪਣੇ ਸਾਰੇ ਰਿਸ਼ਤੇ ਖਰਾਬ ਕਰ ਲੈਂਦੇ ਆ, ਆਪਣੇ ਜੀਵਨ 'ਚ ਬੜਾ ਦੁੱਖ ਭੋਗਦੇ ਆ। ਇੰਨੀ ਦੁਨੀਆ ਹੋਣ ਦੇ ਬਾਵਜੂਦ ਵੀ ਉਹ ਇਕੱਲੇ ਰਹਿ ਜਾਂਦੇ ਆ ਗੁੱਸੇ ਕਾਰਨ। ਉਹ ਆਪਣੇ ਗੁੱਸੇ ਤੇ ਕੰਟਰੋਲ ਹੀ ਨਹੀਂ ਕਰ ਪਾਉਂਦੇ। ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਕਦੋਂ ਕਿਹੜੀ ਕਿੱਥੇ ਕੀ ਗੱਲ ਬੋਲਣੀ ਆ। ਗੁੱਸੇ 'ਚ ਆਪ ਸ਼ਨਾਪ ਬੋਲ ਜਾਂਦੇ ਆ ਤਾਂ ਆਪਣੇ ਰਿਸ਼ਤੇ ਖਰਾਬ ਕਰ ਲੈਂਦੇ ਆ। ਇਸ ਤੱਕ ਕਿ ਕਈ ਲੋਕ ਆਪਣੇ ਜੀਵਨ ਸਾਥੀ ਨਾਲ ਵੀ ਆਪਣਾ ਗੁੱਸਾ ਇੰਨਾ ਜ਼ਿਆਦਾ ਉੱਤੇ ਦਿਖਾਉਂਦੇ, ਉਹਦੇ ਨਾਲ ਵੀ ਆਪਣਾ ਰਿਸ਼ਤਾ ਖਰਾਬ ਕਰ ਲੈਂਦੇ ਆ। ਬੱਚਿਆਂ ਨਾਲ ਰਿਸ਼ਤਾ ਖਰਾਬ ਹੋ ਜਾਂਦਾ, ਸੱਜਣਾ ਮਿੱਤਰਾਂ ਨਾਲ ਰਿਸ਼ਤਾ ਖਰਾਬ ਹੋ ਜਾਂਦਾ, ਆਪਣੀ ਕੰਪਨੀ 'ਚ, ਆਪਣੇ ਆਫਿਸ 'ਚ ਰਿਸ਼ਤਾ ਖਰਾਬ ਹੋ ਜਾਂਦਾ, ਸਿਰਫ ਇੱਕ ਚੀਜ਼ ਕਰਕੇ, ਗੁੱਸੇ ਕਰਕੇ। ਸੋ ਆਪਾਂ ਗੱਲ ਕਰਦੇ ਹਾਂ, ਇੱਕ ਵਾਰ ਨਾ ਇੱਕ ਨੌਜਵਾਨ ਲੜਕਾ ਸਕੂਲ 'ਚ ਐਡਮਿਸ਼ਨ ਲੈਣ ਜਾਂਦਾ। ਸਕੂਲ 'ਚ ਐਡਮਿਸ਼ਨ ਹੁੰਦੀ, ਉਸ ਸਕੂਲ ਦਾ ਇੱਕ ਰੂਲ ਹੁੰਦਾ ਕਿ ਸਕੂਲ ਦੇ ਸਟਾਰਟਿੰਗ ਸਵੇਰੇ ਸਵੇਰੇ ਅੱਧਾ ਘੰਟਾ ਮੈਡੀਟੇਸ਼ਨ ਕਰਨੀ ਹੁੰਦੀ ਆ। ਉਸ ਲੜਕੇ ਨੂੰ ਪਹਿਲਾਂ ਹੀ ਬਹੁਤ ਗੁੱਸਾ ਆਉਂਦਾ ਹੁੰਦਾ, ਉਸ ਸਕੂਲ ਦਾ ਰੂਲ ਹੁੰਦਾ ਕਿ ਸਕੂਲ ਸਟਾਰਟ ਹੋਣ ਤੋਂ ਪਹਿਲਾਂ ਅੱਧਾ ਘੰਟਾ ਮੈਡੀਟੇਸ਼ਨ ਕਰਨੀ। ਉਹ ਲੜਕਾ ਸਕੂਲੇ ਜਾਂਦਾ, ਉਹਨੂੰ ਪਤਾ ਨਹੀਂ ਹੁੰਦਾ ਕਿ ਮੈਡੀਟੇਸ਼ਨ ਕਰਨੀ ਪੈਣੀ ਅੱਧਾ ਘੰਟਾ। ਜਦੋਂ ਸਕੂਲ ਪਹੁੰਚਦਾ, ਉਹਦਾ ਕਲਾਸ ਟੀਚਰ ਉਹਨੂੰ ਕਹਿੰਦਾ ਵੀ ਬੇਟਾ, ਸਕੂਲ ਦਾ ਰੂਲ ਹੈ, ਅੱਧਾ ਘੰਟਾ ਮੈਡੀਟੇਸ਼ਨ ਕਰਨੀ ਹੈ। ਓਕੇ ਡਨ। ਉਹ ਮੈਡੀਟੇਸ਼ਨ ਕਰਨ ਲੱਗ ਜਾਂਦਾ, ਆਪਣੀਆਂ ਅੱਖਾਂ ਬੰਦ ਕਰਦਾ, ਉੱਥੇ ਮੈਡੀਟੇਸ਼ਨ ਕਰਨ ਲੱਗ ਜਾਂਦਾ। 2 ਮਿੰਟ ਹੁੰਦੇ, 2 ਮਿੰਟ ਬਾਅਦ ਆਪਣੀਆਂ ਅੱਖਾਂ ਖੋਲ੍ਹ ਲੈਂਦਾ। ਉਹਨੂੰ ਲਾਗੇ ਉਹਦੇ ਆਵਾਜ਼ਾਂ ਬਹੁਤ ਸੁਣਦੀਆਂ ਸੀ, ਬਾਕੀ ਬੱਚਿਆਂ ਦੀਆਂ, ਸ਼ੋਰ ਸ਼ਰਾਬਾ ਸੁਣਦਾ ਸੀ। ਉਹਨੇ ਆਪਣੇ ਟੀਚਰ ਨੂੰ ਕਿਹਾ ਕਿ ਆਵਾਜ਼ ਬਹੁਤ ਆਉਂਦੀ। ਉਹਦੇ ਟੀਚਰ ਨੇ ਫਿਰ ਫੋਰਸ ਕੀਤਾ ਉਹਨੂੰ, ਉਹ ਫਿਰ ਮੈਡੀਟੇਸ਼ਨ ਕਰਨ ਲੱਗਾ ਅੱਖਾਂ ਮੀਟ ਕੇ। 2 ਮਿੰਟ ਫਿਰ ਬੀਤੇ, 2 ਮਿੰਟ ਬਾਅਦ ਉਹਨੇ ਫਿਰ ਅੱਖਾਂ ਖੋਲ੍ਹ ਲਈਆਂ। ਗੁੱਸਾ ਆ ਗਿਆ ਉਹਨੂੰ ਬਹੁਤ ਸਾਰਾ। ਗੁੱਸਾ ਇੰਨਾ ਆ ਗਿਆ ਕਿ ਉਹ ਸੋਚਣ ਇਹ ਲੱਗ ਪਿਆ ਕਿ ਮੈਂ ਇਹਨਾਂ ਨੂੰ ਡਾਂਟਾਂ, ਇਹਨਾਂ ਦੇ ਕੁਝ ਚੱਕ ਕੇ ਮਾਰਾਂ, ਜਿਹੜੇ ਇੰਨੀਆਂ ਗੱਲਾਂ ਕਰਦੇ, ਡਿਸਟਰਬ ਕਰਦੇ ਆ। ਉਹਦੀ ਮੈਡੀਟੇਸ਼ਨ ਵਿੱਚ ਹੀ ਟੁੱਟ ਗਈ, ਕਰ ਹੀ ਨਹੀਂ ਪਾਇਆ। 3 ਦਿਨ ਇਦਾਂ ਹੀ ਚੱਲਦਾ ਰਿਹਾ, ਉਹਦੇ ਕੋਲ ਮੈਡੀਟੇਸ਼ਨ ਹੋਵੇ ਨਾ। ਚੌਥੇ ਦਿਨ ਉਹਨੇ ਆਪਣੇ ਸਕੂਲ ਦੇ ਪ੍ਰਿੰਸੀਪਲ ਨਾਲ, ਸੀਨੀਅਰ ਟੀਚਰ ਨਾਲ ਗੱਲ ਕੀਤੀ, ਨਾਲੇ ਉਹਨੂੰ ਆਪਣੀ ਪ੍ਰੋਬਲਮ ਦੱਸੀ ਤੇ ਨਾਲੇ ਉਹਨਾਂ ਨੂੰ ਕਹਿੰਦਾ ਕਿ ਸਰ, ਜਦੋਂ ਵੀ ਆਪਾਂ ਮੈਡੀਟੇਸ਼ਨ ਦਾ ਕਰਦੇ ਹਾਂ, ਧਿਆਨ ਲਾਉਂਦੇ ਹਾਂ, ਤੇ ਤੁਸੀਂ ਸਕੂਲ 'ਚ ਅਨਾਉਂਸ ਕਰੋ ਕਿ ਕੋਈ ਵੀ ਗੱਲ ਨਾ ਕਰੇ, ਕੋਈ ਬੋਲੇ ਨਾ ਜਦੋਂ ਕੋਈ ਮੈਡੀਟੇਸ਼ਨ ਕਰਦਾ ਹੋਵੇ। ਉਹਦਾ ਗੁਰੂ ਕਹਿੰਦਾ, ਉਹ ਟੀਚਰ ਕਹਿੰਦਾ, ਤੂੰ ਜਿੱਥੇ ਮਰਜ਼ੀ ਚੱਲ ਜਾ ਮੈਡੀਟੇਸ਼ਨ ਕਰਨ ਵਾਸਤੇ, ਤੂੰ ਡਿਸਟਰਬ ਹੋਵੇਂਗਾ ਹੋਵੇਂਗਾ, ਤੈਨੂੰ ਆਵਾਜ਼ਾਂ ਸੁਣਨਗੀਆਂ ਹੀ ਸੁਣਨਗੀਆਂ। ਜੇ ਸਕੂਲ 'ਚ ਜ਼ਿਆਦਾ ਪ੍ਰੋਬਲਮ ਹੈ, ਤੂੰ ਨਦੀ ਦੇ ਕੰਢੇ ਤੇ ਬੈਠ ਕੇ ਮੈਡੀਟੇਸ਼ਨ ਕਰ ਲਿਆ ਕਰ। ਉਹ ਕਹਿੰਦਾ ਠੀਕ ਹੈ ਜੀ। ਉਹ ਦੂਜੇ ਦਿਨ ਨਦੀ ਦੇ ਕੰਢੇ ਤੇ ਮੈਡੀਟੇਸ਼ਨ ਕਰਨ ਚਲੇ ਜਾਂਦਾ। ਜਦੋਂ ਜਾਂਦਾ ਇੱਕ ਦਿਨ, ਪਹਿਲੇ ਦਿਨ ਜਾਂਦਾ ਤੇ ਮੈਡੀਟੇਸ਼ਨ ਕਰਨੀ ਸ਼ੁਰੂ ਕਰ ਲੈਂਦਾ, ਆਪਣਾ ਧਿਆਨ ਲਾਉਂਦਾ। ਹਾਲੇ ਥੋੜਾ ਟਾਈਮ ਹੀ ਆਇਆ ਹੁੰਦਾ ਤੇ ਇੱਕ ਵਿਅਕਤੀ ਉੱਥੋਂ ਆਪਣੇ ਕੁੱਤੇ ਨੂੰ ਲੈ ਕੇ ਲੰਘ ਰਿਹਾ ਹੁੰਦਾ, ਕੁੱਤੇ ਦੀ ਸੈਰ ਕਰਾ ਰਿਹਾ ਹੁੰਦਾ। ਕੁੱਤੇ ਦੇ ਭੌਂਕਣ ਦੇ ਨਾਲ, ਕੁੱਤੇ ਦੀ ਆਵਾਜ਼ ਨਾਲ ਉਹ ਮੁੰਡੇ ਦੀ, ਨੌਜਵਾਨ ਦੀ ਫਿਰ ਮੈਡੀਟੇਸ਼ਨ ਜਿਹੜਾ ਧਿਆਨ ਸੀ ਉਹ ਟੁੱਟ ਗਿਆ।
ਧਿਆਨ ਫੇਰ ਨਾ ਲੱਗੇ। ਉਹਨਾਂ ਵਿਅਕਤੀ ਨਾਲ ਵੀ ਲੜਿਆ। 2-3 ਦਿਨ ਜਾਂਦਾ ਰਿਹਾ, ਕਦੇ ਕੋਈ ਪ੍ਰੋਬਲਮ, ਕਦੇ ਕੋਈ ਗੱਡੀ ਲੰਘ ਜਾਵੇ ਉੱਥੇ ਦੀ, ਕਦੇ ਕੋਈ ਆਪਣੇ ਜਾਨਵਰ ਨੂੰ ਘੁਮਾਉਣਾ ਜਾਂ ਡਿਸਟਰਬਿੰਗ ਹੁੰਦੀ ਰਹੀ। ਥੋੜ੍ਹੇ ਦਿਨਾਂ ਬਾਅਦ ਸੋਚਦਾ, ਕਹਿੰਦਾ ਇੱਥੇ ਆਵਾਜ਼ ਜ਼ਿਆਦਾ ਆਉਂਦੀ, ਡਿਸਟਰਬਿੰਗ ਹੁੰਦੀ, ਕਿਉਂ ਨਾ ਮੈਂ ਨਦੀ ਦੇ ਵਿੱਚੋਂ ਵੀ ਜਾ ਕੇ, ਨਦੀ ਦੇ ਵਿੱਚ ਜਾ ਕੇ ਧਿਆਨ ਲਾਵਾਂ। ਉਹਨੇ ਕਿਸ਼ਤੀ ਲਈ। ਦੂਜੇ ਦਿਨ ਕਿਸ਼ਤੀ ਲੈ ਕੇ ਵਿੱਚ ਜਾ ਕੇ ਮੈਡੀਟੇਸ਼ਨ ਕਰਨ ਲੱਗ ਪਿਆ। ਪਹਿਲੇ ਦਿਨ ਮੈਡੀਟੇਸ਼ਨ ਕੀਤੀ, ਉਹਨੂੰ ਆਨੰਦ ਆਇਆ, ਸ਼ਾਂਤੀ ਮਿਲੀ ਥੋੜ੍ਹੀ ਜਿਹੀ। ਦੂਜੇ ਦਿਨ ਵੀ ਕੀਤੀ, ਸ਼ਾਂਤੀ ਮਿਲੀ। ਐਕਚੁਅਲ 'ਚ ਇਸ ਲੜਕੇ ਨੂੰ ਗੁੱਸਾ ਬਹੁਤ ਜ਼ਿਆਦਾ ਆਉਂਦਾ ਸੀ, ਗੁੱਸੇ ਤੇ ਕੰਟਰੋਲ ਹੀ ਨਹੀਂ ਕਰ ਪਾਉਂਦਾ ਸੀ। ਥੋੜ੍ਹੇ ਦਿਨ ਲੰਘੇ। ਜਦੋਂ ਥੋੜ੍ਹੇ ਦਿਨਾਂ ਬਾਅਦ ਨਦੀ ਦੇ ਵਿੱਚ ਕਿਸ਼ਤੀ ਬੈਠ ਕੇ ਮੈਡੀਟੇਸ਼ਨ ਕਰਦਾ ਹੁੰਦਾ, ਹਾਲੇ ਥੋੜ੍ਹਾ ਟਾਈਮ ਹੀ ਹੋਇਆ ਸੀ ਮੈਡੀਟੇਸ਼ਨ ਕਰਦੇ ਨੂੰ, ਇਹਨੂੰ ਪਾਣੀ ਦੇ ਵਿੱਚੋਂ ਆਵਾਜ਼ ਹੋਈ, ਥੱਪ ਥੱਪ ਦੀ, ਪਾਣੀ ਦੀ ਲਹਿਰਾਂ ਦੀ ਆਵਾਜ਼ ਆਈ। ਅੱਖਾਂ ਖੋਲ੍ਹ ਕੇ ਦੇਖੇ ਤੇ ਇੱਕ ਕਿਸ਼ਤੀ ਇਹਦੇ ਵੱਲ ਨੂੰ ਆ ਰਹੀ ਸੀ। ਕਿਸ਼ਤੀ ਦੇਖ ਕੇ ਦੂਰੋਂ ਹੀ ਆਵਾਜ਼ ਮਾਰਨ ਲੱਗਾ ਕਿ ਆਪਣੀ ਕਿਸ਼ਤੀ ਵਾਪਸ ਲੈ ਜਾਓ, ਮੈਂ ਇੱਥੇ ਮੈਡੀਟੇਸ਼ਨ ਕਰ ਰਿਹਾ, ਮੈਨੂੰ ਡਿਸਟਰਬਿੰਗ ਹੁੰਦੀ ਆ ਆਵਾਜ਼ ਨਾਲ, ਪਾਣੀ ਦੀ ਆਵਾਜ਼ ਨਾਲ। ਕਿਸੇ ਨੇ ਕੋਈ ਜਵਾਬ ਨਾ ਦਿੱਤਾ। ਹੌਲੀ ਹੌਲੀ ਕਿਸ਼ਤੀ ਆਈ, ਇਹਦੀ ਕਿਸ਼ਤੀ ਦੇ ਵਿੱਚ ਆ ਕੇ ਵੱਜੀ। ਇੰਨਾ ਗੁੱਸਾ ਚੜ੍ਹਿਆ ਇਸ ਲੜਕੇ ਨੂੰ, ਨੌਜਵਾਨ ਨੂੰ, ਇਹ ਸੋਚਿਆ ਕਿ ਜਿਹੜਾ ਵਿੱਚ ਇਸ ਕਿਸ਼ਤੀ ਦੇ ਹੋਇਆ ਉਹਨੂੰ ਮੈਂ ਮਾਰ ਦੇਣਾ। ਜਦੋਂ ਉੱਠ ਕੇ ਕਿਸ਼ਤੀ 'ਚ ਦੇਖਿਆ, ਉਹਦੇ ਵਿੱਚ ਕੋਈ ਵੀ ਨਹੀਂ। ਗੁੱਸਾ ਸ਼ਾਂਤ ਹੋ ਗਿਆ। ਇੰਨੀ ਦੇਰ ਨੂੰ ਉੱਥੇ ਇੱਕ ਵਿਅਕਤੀ ਆਇਆ, ਤੁਰਿਆ ਆਵੇ ਇਹਦੇ ਵੱਲ ਨੂੰ। ਇਹਨੇ ਉਹ ਵਿਅਕਤੀ ਨੂੰ ਦੇਖਿਆ, ਇਹ ਦਿਮਾਗ 'ਚ ਆਇਆ ਕਿ ਇਹ ਕਿਸ਼ਤੀ ਇਹਦੀ ਆ, ਇਹਨੂੰ ਆ ਲੈਣ ਦੇ, ਇਹਨੂੰ ਦੱਸਦਾ ਪਤਾ ਮੈਂ। ਉਹ ਬੰਦਾ ਹਾਲੇ ਲਾਗੇ ਆਇਆ, ਇਹ ਉਹਦੇ ਗਲ ਪੈ ਗਿਆ, ਉਹਨੂੰ ਡਾਂਟਣ ਲੱਗਿਆ, ਉਹਨਾਂ ਲੜਨ ਲੱਗਿਆ, ਉਹਨੂੰ ਗਾਲਾਂ ਕੱਢਣ ਲੱਗ ਪਿਆ ਵੀ ਤੁਸੀਂ ਆਪਣੀ ਕਿਸ਼ਤੀ ਨੂੰ ਕਿਉਂ ਨਹੀਂ ਬੰਨ੍ਹਿਆ, ਕਿਉਂ ਨਹੀਂ ਕੰਢੇ ਤੇ ਖੜ੍ਹ ਕੇ ਇਹਨੂੰ ਰੱਸੀ ਪਾਈ, ਇਹਨੇ ਆ ਕੇ ਮੈਨੂੰ ਡਿਸਟਰਬ ਕੀਤਾ, ਮੈਂ ਮੈਡੀਟੇਸ਼ਨ ਕਰ ਰਿਹਾ ਸੀ। ਉਹ ਵਿਅਕਤੀ ਬੋਲਦਾ, ਕਹਿੰਦਾ ਮੈਂ ਤਾਂ, ਮੇਰੀ ਕਿਸ਼ਤੀ ਹੈ ਹੀ ਨਹੀਂ, ਮੈਂ ਤਾਂ ਸਿਰਫ ਐਡਰੈਸ ਪੁੱਛਣ ਵਾਸਤੇ ਤੈਨੂੰ ਆਇਆ ਸੀ, ਮੈਂ ਫਲਾਣੇ ਐਡਰੈਸ ਤੇ ਜਾਣਾ, ਮੈਂ ਤੈਨੂੰ ਰਾਹ ਪੁੱਛਣ ਆਇਆ ਸੀਗਾ, ਤੂੰ ਤਾਂ ਮੇਰੇ ਗਲ ਪੈ ਗਿਆ। ਇੰਨੀ ਗੱਲ ਕਹੀ ਉਸ ਬੰਦੇ ਨੇ, ਇਹ ਨੌਜਵਾਨ ਦਾ ਗੁੱਸਾ ਬਿਲਕੁਲ ਸ਼ਾਂਤ ਹੋ ਗਿਆ, ਕਿਉਂਕਿ ਕਿਸ਼ਤੀ ਉਹਦੀ ਹੈ ਹੀ ਨਹੀਂ ਸੀ। ਬੰਦਾ ਚਲੇ ਗਿਆ। ਇਹਨੇ ਦੇਖਿਆ ਦੂਸਰੇ ਕਿਨਾਰੇ ਤੇ ਕਿ ਕਿਸ਼ਤੀ ਸ਼ਾਇਦ ਉੱਧਰਲੇ ਪਾਸੇ ਆਈ ਆ, ਮੈਂ ਉੱਧਰ ਜਾਣਾ, ਜਿਹਦੀ ਵੀ ਉਹ ਕਿਸ਼ਤੀ ਹੋਊ ਉਹਨਾਂ ਜਾ ਕੇ ਗੱਲ ਕਰਦਾ, ਉਹਨੂੰ ਸਬਕ ਸਿਖਾਉਣਾ। ਆਪਦੀ ਕਿਸ਼ਤੀ ਤੇ ਉਹਦੀ ਕਿਸ਼ਤੀ ਵੀ ਲੈ ਕੇ ਉੱਧਰ ਨੂੰ ਚਲੇ ਗਿਆ। ਜਦੋਂ ਉਸ ਕੰਢੇ ਤੇ ਗਿਆ, ਉੱਥੇ ਕੋਈ ਵੀ ਨਾ ਮਿਲਿਆ, ਹੈ ਹੀ ਕੋਈ ਨਹੀਂ। ਇੱਕ ਬਜ਼ੁਰਗ ਔਰਤ ਮਿਲੀ, ਉਹਨੂੰ ਪੁੱਛਦਾ ਕਿਸ਼ਤੀ ਤੇਰੀ ਆ? ਬੜੇ ਗੁੱਸੇ 'ਚ। ਉਹ ਕਹਿੰਦੀ ਨਾ ਬੇਟਾ, ਕਿਸ਼ਤੀ ਮੇਰੀ ਨਹੀਂ, ਇਹ ਕਿਸ਼ਤੀ ਇੱਥੇ ਖੜ੍ਹੀ ਸੀ, ਹਵਾ ਚੱਲੀ ਜ਼ੋਰ ਦੀ, ਲਹਿਰਾਂ ਦੇ ਨਾਲ ਕਿਸ਼ਤੀ ਰੁੜ੍ਹ ਗਈ, ਤੇਰੇ ਵੱਲ ਆ ਗਈ। ਉਹਦਾ ਗੁੱਸਾ ਫਿਰ ਸ਼ਾਂਤ ਹੋ ਗਿਆ, ਕਿਉਂਕਿ ਉਹਦੇ ਦਿਮਾਗ 'ਚ ਇਹ ਗੱਲ ਆਈ, ਇਹ ਤਾਂ ਪ੍ਰਕਿਰਤੀ ਨਾਲ ਹੋਇਆ, ਇਹ ਕੁਦਰਤ ਦੇ ਮਰਜ਼ੀ ਨਾਲ ਹੋਇਆ, ਇਹ ਤਾਂ ਕਿਸੇ ਦਾ ਦੋਸ਼ ਵੀ ਨਹੀਂ। ਉਹਦਾ ਅੱਧੇ ਮਿੰਟ 'ਚ ਗੁੱਸਾ ਸ਼ਾਂਤ ਹੋ ਗਿਆ। ਮੈਡੀਟੇਸ਼ਨ ਕਰਦੇ ਨੂੰ ਕਾਫੀ ਦਿਨ ਹੋ ਗਏ ਸੀ। ਨਾਲ ਹੀ ਉਹਦੇ ਦਿਮਾਗ 'ਚ ਇਹ ਗੱਲ ਆਈ ਕਿ ਇਹ ਤਾਂ ਕੁਦਰਤ ਦੇ ਕਾਰਨ ਹੋਇਆ, ਇਹ 'ਚ ਕਿਸੇ ਦਾ ਤਾਂ ਕਸੂਰ ਕੋਈ ਵੀ ਨਹੀਂ, ਮੈਂ ਤਾਂ ਐਵੇਂ ਗੁੱਸਾ ਕਰੀ ਜਾਂਦਾ ਹਰ ਇੱਕ ਤੇ। ਸੋ ਦੋਸਤੋ, ਐਦਾਂ ਹੀ ਹਰ ਵਿਅਕਤੀ ਨਾਲ ਹੁੰਦਾ ਜਿਹੜਾ ਬਹੁਤ ਗੁੱਸਾ ਕਰਦਾ, ਉਹ ਵੀ ਜਦੋਂ ਮਰਜ਼ੀ, ਕੋਈ ਟਾਈਮ ਨਹੀਂ ਦੇਖਣਾ, ਕੋਈ ਸਵੇਰ ਰਾਤ ਨਹੀਂ ਦੇਖਣੀ, ਉਹ ਗੁੱਸਾ ਕਰ ਲੈ। ਜੇ ਇਸੇ ਨੌਜਵਾਨ ਵਾਂਗੂ ਥੋੜ੍ਹਾ ਜਿਹਾ ਆਪਾਂ ਕੰਟਰੋਲ ਕਰ ਲਈਏ, ਇਹ ਸੋਚ ਕੇ ਕਿ ਜਿਹੜੇ ਜਿਹੜੇ ਵਿਅਕਤੀ ਸਾਨੂੰ ਗੁੱਸਾ ਆ ਰਿਹਾ ਵੀ ਇਹ ਉਸ ਵਿਅਕਤੀ ਨੇ ਕੀਤਾ ਹੀ ਨਹੀਂ ਹੈ, ਇਹ ਹੋਇਆ ਹੀ ਕੁਦਰਤ ਦੇ ਕਾਰਨ ਹੈ, ਰੱਬ ਦੀ ਰਜ਼ਾ ਨਾਲ ਹੋਇਆ, ਪ੍ਰਕਿਰਤੀ ਨਾਲ ਹੋਇਆ ਇਹ ਕੰਮ, ਜਾਂ ਇਹ ਉਹਦੀ ਪ੍ਰਕਿਰਤੀ ਦੀ ਗਲਤੀ ਨਾਲ ਇਹ ਚੀਜ਼ ਹੋਈ ਆ, ਤੇ ਗੁੱਸਾ ਆਪਣੇ ਆਪ ਸ਼ਾਂਤ ਹੋ ਜਾਏ, ਕਿਉਂਕਿ ਕੁਦਰਤ ਨੂੰ ਅਸੀਂ ਡਾਂਟ ਨਹੀਂ ਸਕਦੇ, ਕੁਦਰਤ ਨਾਲ ਅਸੀਂ ਲੜ ਨਹੀਂ ਸਕਦੇ, ਕੁਦਰਤ ਨੂੰ ਅਸੀਂ ਆਪਣਾ ਗੁੱਸਾ ਨਹੀਂ ਦਿਖਾ ਸਕਦੇ। ਗੁੱਸਾ ਆਪਣੇ ਆਪ ਸ਼ਾਂਤ ਹੋ ਜਾਵੇ। ਸਿਰਫ ਇਹ ਸੋਚਣ ਦੀ ਗੱਲ ਹੈ। ਅਸੀਂ ਇੱਕਦਮ ਆਪਣਾ ਰਿਐਕਟ ਕਰ ਦਿੰਦੇ ਹਾਂ ਕਿਸੇ ਵੀ ਗੱਲ ਤੇ। ਸੋ ਦੋਸਤੋ, ਗੁੱਸਾ ਜਿਹੜਾ ਕ੍ਰੋਧ ਹੈ ਨਾ, ਇਹ ਬਹੁਤ ਲੋਕਾਂ ਦੀਆਂ ਜ਼ਿੰਦਗੀਆਂ ਖਰਾਬ ਕਰ ਦਿੰਦਾ। ਮੈਂ ਬੜੇ ਲੋਕਾਂ ਨੂੰ ਇਦਾਂ ਦਿਆਂ ਨੂੰ ਜਾਣਦਾ ਜਿਨ੍ਹਾਂ ਨੇ ਗੁੱਸੇ ਕਰਕੇ ਆਪਣੇ ਘਰ ਖਰਾਬ ਕਰ ਲਏ, ਜਿਨ੍ਹਾਂ ਨੂੰ ਗੁੱਸੇ ਕਰਕੇ ਜੇਲ੍ਹ ਜਾਣਾ ਪੈ ਗਿਆ, ਜਿਨ੍ਹਾਂ ਦਾ ਗੁੱਸੇ ਕਰਕੇ ਆਪਣਾ ਪਰਿਵਾਰਕ ਰਿਸ਼ਤਾ ਖਰਾਬ ਕਰ ਲਿਆ, ਪਰਿਵਾਰ ਤੋੜ ਲਿਆ, ਆਪਣੇ ਬੱਚਿਆਂ ਨਾਲ ਰਿਸ਼ਤੇ ਖਰਾਬ ਕਰ ਲਏ। ਕਿਉਂਕਿ ਗੁੱਸਾ ਆ ਇੱਕ ਸਕਿੰਟ ਵਿੱਚ ਜਾਂਦਾ, ਜ਼ਬਾਨ ਤੇ ਚੜ੍ਹ ਇੱਕ ਸਕਿੰਟ ਵਿੱਚ ਜਾਂਦਾ, ਪਰ ਉਹ ਜਿਹੜੀ ਦਰਾੜ ਪੈ ਜਾਂਦੀ ਹੈ ਨਾ, ਉਹ ਕਈ ਕਈ ਸਾਲ ਨਹੀਂ ਜਾਂਦੀ। 20-20 ਸਾਲਾਂ ਦਾ ਰਿਸ਼ਤਾ ਗੁੱਸੇ ਨੇ ਖਰਾਬ ਕੀਤਾ ਲੋਕਾਂ ਦਾ। ਸੋ ਗੁੱਸੇ ਤੇ ਕੰਟਰੋਲ ਕਰਨਾ, ਗੁੱਸੇ ਨੂੰ ਕਾਬੂ ਰੱਖਣਾ ਬਹੁਤ ਜ਼ਰੂਰੀ ਆ। ਜੋ ਹੋਣਾ ਉਹ ਤਾਂ ਹੋ ਗਿਆ, ਗੁੱਸਾ ਕਰਕੇ ਕੀ ਲੈਣਾ, ਕੁਛ ਹਾਸਲ ਨਹੀਂ ਹੁੰਦਾ ਗੁੱਸੇ ਨਾਲ। ਜਿਹੜਾ ਇਨਸਾਨ ਗੁੱਸੇ ਤੇ ਕਾਬੂ ਕਰਨਾ ਸਿੱਖ ਗਿਆ, ਜਦੋਂ ਗੁੱਸਾ ਆਉਂਦਾ, ਜਿਹੜਾ ਇਨਸਾਨ 5 ਮਿੰਟ ਆਪਣੀ ਜ਼ਬਾਨ ਤੇ ਕਾਬੂ ਕਰ ਗਿਆ, 5 ਮਿੰਟ ਚੁੱਪ ਰਹਿਣਾ ਸਿੱਖ ਗਿਆ, ਉਹ ਹਰ ਚੀਜ਼ ਨੂੰ ਜਿੱਤ ਸਕਦਾ, ਉਹ ਆਪਣੇ ਗੁੱਸੇ ਤੇ ਕੰਟਰੋਲ ਕਰ ਸਕਦਾ, ਕਿਤੇ ਵੀ ਹੋਵੇ। ਸੋ ਗੁੱਸਾ ਨੁਕਸਾਨ ਦਾ ਘਰ ਹੈ, ਸਮੱਸਿਆ ਦਾ ਘਰ ਹੈ, ਔਰ ਜਿਹੜਾ ਇੱਕ ਵਾਰੀ ਦਰਾੜਾਂ ਪਾ ਦਿੰਦਾ, ਮੁੜ ਕੇ ਸਾਰੀ ਜ਼ਿੰਦਗੀ ਭਰਦੀਆਂ ਨਹੀਂ। ਕਹਿੰਦੇ ਆ ਚਪੇੜ ਮਾਰ ਦੋ ਕਿਸੇ ਦੇ ਮੂੰਹ ਤੇ ਨਾ, ਉਹ ਬੰਦਾ ਚੇਤਾ ਭੁਲਾ ਲੈਂਦਾ, ਪਰ ਗੁੱਸੇ ਨਾਲ ਕਹੀ ਹੋਈ ਗੱਲ, ਉਹਨੂੰ ਮਾਰਿਆ ਹੋਇਆ ਤਾਅਨਾ ਗੁੱਸੇ 'ਚ, ਉਹ ਸਾਰੀ ਜ਼ਿੰਦਗੀ ਨਹੀਂ ਉਸ ਵਿਅਕਤੀ ਨੂੰ ਭੁੱਲਦਾ, ਤੇ ਜਿਹਦੇ ਕਰਕੇ ਰਿਸ਼ਤੇ ਖਰਾਬ ਹੁੰਦੇ। ਸੋ ਗੁੱਸੇ ਤੇ ਕਾਬੂ ਕਰਨਾ, ਆਪਣੇ ਕ੍ਰੋਧ ਤੇ ਕਾਬੂ ਰੱਖਣਾ ਜ਼ਿੰਦਗੀ 'ਚ ਬਹੁਤ ਜ਼ਰੂਰੀ ਆ, ਜੇ ਜ਼ਿੰਦਗੀ ਖੁਸ਼ੀ ਨਾਲ ਜੀਣੀ ਤਾਂ। ਨਹੀਂ ਤਾਂ ਇਨਸਾਨ ਗੁੱਸਾ ਕਰ ਕਰਕੇ ਹਰ ਇੱਕ ਨਾਲ ਰਿਸ਼ਤਾ ਖਰਾਬ ਕਰ ਲੈਂਦਾ। ਇੰਨੀ ਭਰੀ ਭਰਾਈ ਦੁਨੀਆ ਦੇ ਵਿੱਚ ਇੰਨੇ ਲੋਕ ਹੋਣ ਦੇ ਬਾਵਜੂਦ ਵੀ ਉਹ ਇਕੱਲਾ ਰਹਿ ਜਾਂਦਾ, ਨਾ ਉਹਨਾਂ ਕੋਈ ਗੱਲ ਕਰਦਾ, ਨਾ ਉਸ ਵਿਅਕਤੀ ਨਾਲ ਕੋਈ ਬਹਿਣਾ ਪਸੰਦ ਕਰਦਾ, ਨਾ ਹੀ ਉਸ ਵਿਅਕਤੀ ਨਾਲ ਕੋਈ ਰਿਸ਼ਤਾ ਰੱਖਣਾ ਪਸੰਦ ਕਰਦਾ। ਐਂਡ ਆਫ the ਡੇ ਉਹ ਇਨਸਾਨ ਇਕੱਲਾ ਰਹਿ ਜਾਂਦਾ, ਉਹਦੇ ਮੱਥੇ ਲੱਗਣਾ ਵੀ ਕੋਈ ਪਸੰਦ ਨਹੀਂ ਕਰਦਾ। ਉਹ ਜਦੋਂ ਇਕੱਲਾ ਰਹਿ ਜਾਂਦਾ, ਡਿਪਰੈਸ਼ਨ ਦਾ ਸ਼ਿਕਾਰ ਹੁੰਦਾ, ਮੈਂਟਲ ਹੁੰਦੇ ਆ ਲੋਕ, ਪਾਗਲ ਹੁੰਦੇ ਦੇਖੇ ਆ ਮੈਂ ਗੁੱਸੇ ਕਰਕੇ। ਕਾਰਨ ਕੀ ਹੁੰਦਾ? ਸਿਰਫ ਗੁੱਸਾ, ਤੇ ਗੱਲ ਐਂਡ ਤੇ ਕਿੱਥੇ ਪਹੁੰਚ ਜਾਂਦੀ ਆ? ਘਰ ਖਰਾਬ, ਰਿਸ਼ਤੇ ਖਰਾਬ, ਪਰਿਵਾਰ ਖਰਾਬ, ਆਪਣੀ ਜ਼ਿੰਦਗੀ ਖਰਾਬ, ਆਪਣੀ ਨੌਕਰੀ ਨੂੰ ਖਤਰੇ 'ਚ ਪਾ ਲੈਂਦੇ ਆ। ਐਂਡ ਆਫ ਟਾਈਮ ਉਹ ਮੈਂਟਲ ਹੋ ਜਾਂਦੇ, ਪਾਗਲ ਹੋ ਜਾਂਦੇ ਆ, ਸਿਰਫ ਇੱਕ ਗੁੱਸੇ ਕਰਕੇ। ਜਿਹੜਾ ਵਿਅਕਤੀ ਆਪਣੇ ਗੁੱਸੇ ਤੇ ਕਾਬੂ ਪਾ ਲਿਆ ਜਿਸ ਵਿਅਕਤੀ ਨੇ, ਉਹਨੇ ਸਾਰੀ ਦੁਨੀਆ ਜਿੱਤ ਲਈ। ਕਹਿੰਦੇ ਆ ਜਿਹੜਾ ਗੁੱਸਾ ਨਾ, ਉਹ ਜ਼ਹਿਰ ਵਰਗਾ ਹੁੰਦਾ, ਮਿੱਠੇ ਬੋਲ ਸ਼ਹਿਦ ਵਰਗੇ ਹੁੰਦੇ ਆ। ਜ਼ਹਿਰ ਤੁਸੀਂ ਫ੍ਰੀ ਵੀ ਦਿਓ ਕਿਸੇ ਨੂੰ, ਉਹ ਤਾਂ ਵੀ ਨਹੀਂ ਲੈਂਦਾ, ਤੇ ਸ਼ਹਿਦ ਤੁਸੀਂ ਜਿੰਨੇ ਮਰਜ਼ੀ ਪੈਸਿਆਂ ਦਾ ਵੇਚ ਦਿਓ, ਜਿੰਨਾ ਮਰਜ਼ੀ ਮਹਿੰਗਾ ਵੇਚ ਦਿਓ, ਅਗਲਾ ਲੈ ਲੈਂਦਾ। ਉਹ ਡਿਪੈਂਡ ਹੁਣ ਸਾਡੇ ਤੇ ਕਰਦਾ, ਅਸੀਂ ਸ਼ਹਿਦ ਵੇਚਣਾ ਕਿ ਜ਼ਹਿਰ ਵੇਚਣਾ। ਧਿਆਨ ਦਿਓ ਇਸ ਗੱਲ ਤੇ। ਸਮਝ ਆਈ ਤਾਂ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ, ਤਾਂ ਆਪਣਾ ਕਮੈਂਟ ਕਰਕੇ ਜ਼ਰੂਰ ਦੱਸਿਓ, ਗੁੱਸੇ ਤੇ ਕੰਟਰੋਲ ਕਰਨਾ ਚਾਹੀਦਾ ਜਾਂ ਗੁੱਸਾ ਐਂ ਹੀ ਰਹਿਣਾ ਚਾਹੀਦਾ, ਆਪਣਾ ਵਿਨਾਸ਼ ਹੋਵੇ, ਆਸ ਪੜੋਸ ਦਾ ਜੋ ਵਿਨਾਸ਼ ਹੋਵੇ। ਕੰਟਰੋਲ ਆਪਣੇ ਆਪ ਤੇ ਕਰਨਾ ਸਿੱਖੋ ਤਾਂ ਦੁਨੀਆ ਜਿੱਤੀ ਜਾਂਦੀ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਦੋਸਤੋ।